ਅੱਜ ਤੁਹਾਨੂੰ ਛੋਟੀ ਜਿਹੀ ਨਿਊਜ਼ ਦੇਣਾ ਚਾਹੂੰਗਾ ਨਕਸ਼ੇ ਮੇਲੇ ਦੇ ਉੱਤੇ ਹੀ। ਜਿੱਦਾਂ ਮੈਂ ਪਹਿਲਾਂ ਕੁਝ ਦਿਨ ਪਹਿਲਾਂ ਵੀ ਕਿਹਾ ਸੀਗਾ ਕਿ ਪੱਚੀ ਤਰੀਕ ਨੂੰ ਦੁਪਹਿਰੇ ਤਿੰਨ ਵਜੇ ਨਕਸ਼ਾ ਮੇਲਾ ਸਟਾਰਟ ਹੋਊਗਾ। ਉਹਦੇ ਲਈ ਛੋਟੀ ਜਿਹੀ ਇਨਫੋਰਮੇਸ਼ਨ ਇਹ ਹੈ ਕਿ ਪੱਚੀ ਤਰੀਕ ਨੂੰ ਦੁਪਹਿਰੇ ਤਿੰਨ ਵਜੇ ਸਾਰੇ ਸਾਡੇ ਸਟਾਫ ਦੇ, ਬਿਲਡਿੰਗ ਬ੍ਰਾਂਚ ਦੇ ਸਟਾਫ ਆਫਿਸ 'ਚ ਬੈਠਣਗੇ ਅਤੇ ਪਬਲਿਕ ਨੂੰ ਬੇਨਤੀ ਹੈ ਕਿ ਤੁਸੀਂ ਆ ਸਕਦੇ ਹੋ, ਆਪਣੀ ਰਿਕੁਆਇਰਮੈਂਟਸ ਸਟਾਫ ਮੂਹਰੇ ਰੱਖ ਸਕਦੇ ਹੋ, ਅਫਸਰਾਂ ਮੂਹਰੇ ਰੱਖ ਸਕਦੇ ਹੋ। ਇਹਦਾ ਛੋਟਾ ਜਿਹਾ ਇੱਕ ਪ੍ਰੋਸੈਸ ਹੈ ਕਿ ਆਪਣਾ ਬਿਲਡਿੰਗ ਦਾ ਪਲਾਨ ਅਤੇ ਸਾਰੇ ਡਾਕੂਮੈਂਟਸ ਤੁਸੀਂ ਇਹਨਾਂ ਕੋਲ ਲੈ ਕੇ ਆਓ। ਪਹਿਲੇ ਦੋ ਦਿਨ, ਮਤਲਬ ਕਿ ਪੱਚੀ ਅਤੇ ਛੱਬੀ, ਇਹ ਆਪਣਾ ਬੈਕਲੌਗ 'ਤੇ ਕੰਮ ਕਰਨਗੇ ਅਤੇ ਜਿਹੜੀ ਵੀ ਨਵੀਂ ਰਿਕੁਆਇਰਮੈਂਟ ਆਊਗੀ ਉਹਦੇ 'ਤੇ ਕੰਮ ਕਰਨਗੇ। ਅਤੇ ਤੁਸੀਂ ਆਪਦੇ ਡਾਕੂਮੈਂਟ ਲੈ ਕੇ ਆਓ, ਨਾਲ ਬਿਲਡਿੰਗ ਪਲਾਨ ਬਣਵਾ ਕੇ ਆਓ ਆਰਕੀਟੈਕਟ ਤੋਂ। ਇਹ ਔਨ the spot ਤੁਹਾਡੇ ਬਿਲਡਿੰਗ ਪਲਾਨ ਨੂੰ ਅਤੇ ਤੁਹਾਡੇ ਕਾਗਜ਼ਾਂ ਨੂੰ ਚੈੱਕ ਕਰਨਗੇ। ਫਿਰ ਤੁਹਾਨੂੰ ਬੇਨਤੀ ਕਰਨਗੇ ਵੀ ਤੁਸੀਂ ਆਪਦੇ ਆਰਕੀਟੈਕਟ ਤੋਂ ਆਪਦਾ ਬਿਲਡਿੰਗ ਪਲਾਨ ਅਪਲੋਡ ਕਰਾਓ। ਜਿੱਦਾਂ ਹੀ ਤੁਹਾਡਾ ਬਿਲਡਿੰਗ ਪਲਾਨ ਇਹਨਾਂ ਦੇ ਪੋਰਟਲ 'ਤੇ ਰਿਫਲੈਕਟ ਕਰੂਗਾ, ਉਸ ਦੇ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਤੁਹਾਡਾ ਨਕਸ਼ਾ ਨਕਸ਼ਾ ਪਾਸ ਹੋਊਗਾ। ਇਹ ਬਿਲਡਿੰਗ ਬ੍ਰਾਂਚ ਦੀ ਅਤੇ ਨਗਰ ਨਿਗਮ ਦੀ ਗਾਰੰਟੀ ਹੈ। ਇਹ ਇਸ ਤਰ੍ਹਾਂ ਹੈ ਕਿ ਤੁਹਾਡੇ ਡਾਕੂਮੈਂਟਸ ਪਹਿਲਾਂ ਹੀ ਚੈੱਕ ਹੋ ਗਏ ਹੋਣਗੇ ਅਤੇ ਕੁਛ ਵੀ ਉਹਦੇ 'ਚ ਚੇਂਜਸ ਕਰਨ ਵਾਲੇ ਹੋਣਗੇ, ਉਹ ਤੁਹਾਨੂੰ ਪਹਿਲਾਂ ਹੀ ਦੱਸ ਦਿੱਤੇ ਜਾਣਗੇ ਪੋਰਟਲ 'ਤੇ ਚੜ੍ਹਨ ਤੋਂ ਪਹਿਲਾਂ, ਤਾਂ ਕਿ ਤੁਹਾਨੂੰ ਦੁਬਾਰਾ, ਕਈ ਵਾਰੀ ਕੀ ਹੁੰਦਾ ਸੀਗਾ ਕਿ ਆਪਣੇ A T P, M T P level ਤੱਕ ਫਾਈਲ ਪਹੁੰਚ ਜਾਂਦੀ ਸੀ, ਫਿਰ ਓਬਜੈਕਸ਼ਨ ਲੱਗ ਕੇ ਫਿਰ ਵਾਪਸ ਫਰੋਮ ਜ਼ੀਰੋ ਸਕਰੈਚ ਤੋਂ ਸ਼ੁਰੂ ਕਰਨਾ ਪੈਂਦਾ ਸੀ। ਹੁਣ ਤੁਹਾਡੇ ਪੋਰਟਲ 'ਤੇ ਫਾਈਲ ਚੜ੍ਹਨ ਤੋਂ ਪਹਿਲਾਂ ਹੀ ਤੁਹਾਡਾ ਸਾਰਾ ਕੰਮ ਹੋ ਜਾਏਗਾ ਅਤੇ ਇਹਦੇ ਨਾਲ ਤੁਹਾਡੇ ਸਾਰਿਆਂ ਦੀ ਬਹੁਤ ਹੀ ਰਾਹਤ ਮਿਲੂਗੀ ਤੁਹਾਨੂੰ ਕੰਮ 'ਚ। ਅਤੇ ਇਹ ਵੀ ਸਾਡੇ ਬਿਲਡਿੰਗ ਬ੍ਰਾਂਚ ਦੇ ਸਾਰੇ ਸਟਾਫ ਮੈਂਬਰ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਤੁਹਾਨੂੰ ਇਹ ਸਹੂਲਤ ਦੇਣ ਵਾਸਤੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਉਸ ਲਈ। ਇਸ ਤੋਂ ਇਹਦਾ ਮੁੱਖ ਮਕਸਦ ਇਹ ਹੈ ਕਿ ਜਿਹੜੇ ਵੀ ਸਾਡੇ ਨਗਰ ਨਿਗਮ 'ਚ ਆ ਕੇ ਕੰਮ ਕਰਾਉਣਾ ਚਾਹੁੰਦੇ ਆ, ਉਹਨਾਂ ਦੇ ਘੱਟ ਤੋਂ ਘੱਟ ਗੇੜੇ ਲੱਗਣ ਅਤੇ ਜਲਦ ਤੋਂ ਜਲਦ ਉਹਨਾਂ ਦਾ ਕੰਮ ਹੋਵੇ।
ਇਹਦਾ ਮੁੱਖ ਮਕਸਦ ਕੀ ਹੈ?
ਇਹ ਇਹਦਾ ਮੁੱਖ ਮਕਸਦ ਹੈ ਅਤੇ ਜਲਦ ਕੰਮ ਹੋਵੇ। ਅਤੇ
ਸਰ, ਅੱਜ ਵੀ ਹੁਣ ਇੰਨੀਆਂ ਫਾਈਲਾਂ ਪੈਂਡਿੰਗ ਪਈਆਂ, ਕੀ ਕਾਰਨ ਕੀ ਹੈਗਾ ਵੀ ਕਿਉਂ ਇੰਨੀਆਂ?
ਸਰ, ਉਹੀ ਜੋ ਵੀ ਕੁਛ ਟੀਥਿੰਗ ਪ੍ਰੋਬਲਮਸ ਹੈਗੀਆਂ, ਜੋ ਵੀ ਛੋਟੀਆਂ ਮੋਟੀਆਂ ਦਿੱਕਤਾਂ ਆ ਰਹੀਆਂ, ਉਹ ਪਹਿਲੇ ਦੋ ਦਿਨਾਂ 'ਚ ਸੋਲਵ ਕਰਨਗੇ, ਤਾਂ ਕਿ ਇਹਨੂੰ ਸਟਰੀਮਲਾਈਨ ਇਸ ਤਰੀਕੇ ਨਾਲ ਕੀਤਾ ਜਾਵੇ ਕਿ ਕੋਈ ਵੀ ਸਾਡੇ ਵੀਰ ਇੱਥੇ ਨਕਸ਼ਾ ਪਾਸ ਕਰਾਉਣ ਆਉਂਦੇ, ਉਹਨਾਂ ਨੂੰ ਵਾਰ-ਵਾਰ ਗੇੜਾ ਨਾ ਮਾਰਨਾ ਪਵੇ। ਇੱਕ ਵਾਰੀ ਆ ਕੇ ਆਪਦੀ ਫਾਈਲ ਚੈੱਕ ਕਰਾਉਣ, ਇੱਥੋਂ ਗਰੀਨ ਸਿਗਨਲ ਲੈਣ ਅਤੇ ਨਾਲ ਦੀ ਨਾਲ ਆਪਦੀ ਫਲਾ ਫਾਈਲ ਅਪਲੋਡ ਕਰਾਉਣ। ਜਿੱਦਾਂ ਹੀ ਪੋਰਟਲ 'ਤੇ ਆਉਂਦੀ ਹੈ, ਨਾਲ ਦੀ ਨਾਲ ਉਹ ਕਲੀਅਰ ਹੋ ਜਾਊਗੀ।
ਕਿਉਂਕਿ ਹੈ ਨਾ ਸਰ, ਲੋਕਾਂ ਦੀ ਬੜੀ ਸ਼ਿਕਾਇਤ ਹੈ ਕਿ ਮਹੀਨਾ ਮਹੀਨਾ, ਵੀਹ ਵੀਹ ਪੱਚੀ ਪੱਚੀ ਦਿਨ ਕਹਿੰਦਾ ਜੀ ਆਹ ਫਾਈਲ ਸਾਡੀ ਚੈੱਕ ਹੀ ਨਹੀਂ ਹੁੰਦੀ ਹੈ।
ਬਿਲਕੁਲ ਤੁਹਾਡੀ ਸਹੀ ਗੱਲ ਹੈ ਜੀ। ਇਸ 'ਚ ਇਸੇ ਚੀਜ਼ ਦਾ ਸਮਾਧਾਨ ਕੀਤਾ ਸਾਰੇ ਸਟਾਫ ਨੇ, ਮਿਹਨਤ ਇਸੇ ਕਰਕੇ ਕਰ ਰਹੇ ਨੇ ਕਿ ਜੋ ਵੀ ਇਹ ਛੋਟੀਆਂ ਮੋਟੀਆਂ ਤਕਲੀਫਾਂ ਸਾਡੇ ਬਠਿੰਡੇ ਸ਼ਹਿਰ ਦੇ ਵਾਸੀਆਂ ਨੂੰ ਆ ਰਹੀਆਂ ਨਕਸ਼ਿਆਂ ਨੂੰ ਲੈ ਕੇ, ਉਹ ਇਹ ਆਪਣੀ ਮਿਹਨਤ ਮਿਹਨਤ ਸਦਕਾ ਅਤੇ ਤੁਹਾਡੇ ਆਸ਼ੀਰਵਾਦ ਸਦਕਾ ਇਹਨੂੰ ਖਤਮ ਕਰਨ।
ਕਿੰਨੀ ਦੇਰ ਚੱਲੇਗਾ ਜੀ?
ਇਹ ਨਕਸ਼ਾ ਮੇਲਾ ਪੂਰਾ ਇੱਕ ਮਹੀਨਾ ਚੱਲੇਗਾ ਜੀ, ਪੱਚੀ ਇਸ ਮਹੀਨੇ ਦੀ ਤੋਂ ਲੈ ਕੇ ਅਗਲੇ ਮਹੀਨੇ ਦੀ ਪੱਚੀ ਤੱਕ।
ਟਾਈਮਿੰਗ ਕੀ ਰਹੇਗੀ sir?
Timing office timing sir.
ਰਹਿਣਗੇ।
ਸਰ, ਕਿਹੜੇ ਕਿਹੜੇ ਨਕਸ਼ੇ, ਮੰਨ ਲਓ ਐਨ ਓ ਸੀ ਤੇ ਜਾਂ ਕੋਈ ਕਮਰਸ਼ੀਅਲ ਵੀ ਹੋਏਗਾ ਕਿ?
ਇਹ ਰਿਹਾਇਸ਼ੀ ਨਕਸ਼ਾ ਵਾਸਤੇ ਹੈਗਾ ਤੇ ਸਤਾਈ ਤਰੀਕ ਨੂੰ ਆਪਣੇ ਲੋਕਲ ਬਾਡੀ ਦੇ ਮਿਨਿਸਟਰ ਰਵਜੋਤ ਜੀ ਵੀ ਆਪਣੇ ਵਿੱਚ ਹਾਜ਼ਰ ਹੋਣਗੇ, ਨਕਸ਼ੇ ਮੇਲੇ ਦਾ ਹੁੰਮ ਹੁਮਾ ਕੇ ਆਗਾਜ਼ ਕਰਨਗੇ ਤੇ ਕਾਫੀ ਸਾਰੇ ਨਕਸ਼ੇ ਸਾਡੇ ਵੀਰਾਂ ਨੂੰ ਦੇਣਗੇ ਵੀ ਜਿਨ੍ਹਾਂ ਨੇ ਅਪਲਾਈ ਕੀਤੇ ਆ।
ਮੇਅਰ ਸਾਹਿਬ, ਇੱਕ ਜੁਝਾਰ ਸਿੰਘ ਨਗਰ ਗਲੀ ਨੰਬਰ ਚਾਰ ਦੇ ਵਿੱਚ ਨਾ ਇੱਕ ਵੈਦ ਬਿਲਡਿੰਗ ਬਣੀ ਹੈ। ਮਹੱਲਾ ਵਾਲੇ ਕੰਪਲੀਟ ਕਰ ਚੁੱਕੇ ਹੈ, ਤਿੰਨ ਵਾਰੀ ਆ ਗਏ ਇੱਥੇ, ਉੱਥੇ ਦੁਕਾਨਾਂ ਕੰਪਲੀਟ ਕਰ ਚੁੱਕੀ ਹੈ।
ਸਰ
ਇੰਸਪੈਕਟਰ ਨੂੰ ਕਈ ਵਾਰੀ ਫੋਟੋਆਂ ਪਾ ਚੁੱਕੇ ਤੁਹਾਡੀ, ਕੋਈ ਕੰਪਲੀਟ ਨਹੀਂ ਹੋਈ ਉੱਥੇ।
ਸਰ ਸਰ ਮੇਰੀ ਬੇਨਤੀ ਇਹ ਹੈ ਕਿ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਕੁਝ ਹੋਰ ਹੈ।
ਨਹੀਂ ਸਰ, ਪ੍ਰੈਸ ਕਾਨਫਰੰਸ ਤਾਂ ਹੈਗੀ ਹੈ, ਪਰ ਅਵੈਧ ਕਲੋਨੀ ਜਿਹੜੀ ਤੁਸੀਂ ਕਹਿੰਦੇ ਨਕਸ਼ਾ ਪਾਸ ਹੋ ਰਹੇ ਹੈ।
ਮੈਂ ਤੁਹਾਨੂੰ ਤੁਹਾਡੀ ਬਿਲਕੁਲ ਬਿਲਕੁਲ ਤੁਹਾਡੀ ਬਿਲਕੁਲ ਜਾਇਜ਼ ਤਕਲੀਫ ਹੈ। ਤੁਸੀਂ ਮੈਨੂੰ ਰਿਟਨ 'ਚ ਦਿਓ ਤੇ ਬਿਲਡਿੰਗ ਬ੍ਰਾਂਚ ਬਹੁਤ ਵਧੀਆ ਕੋਆਪਰੇਟ ਕਰ ਰਹੀ ਹੈ, ਆਪਾਂ ਇਹਨਾਂ ਨੂੰ ਮਾਰਕ ਕਰਾਂਗੇ, ਇਹਨਾਂ ਦਾ ਜਵਾਬ ਲਵਾਂਗੇ।
ਸਰ, ਰਿਟਰਨ ਦੇ ਵਿੱਚ ਕਈ ਵਾਰੀ ਪਈ ਵੀ ਹੈ, ਕਮਿਸ਼ਨਰ ਸਾਹਿਬ ਕੋਲ ਪਈ ਹੈ ਇੱਥੇ।
ਤੁਸੀਂ ਮੈਨੂੰ ਭੇਜੋ ਸਰ।
ਠੀਕ ਹੈ ਜੀ।
ਤੇ ਇਸ ਤੋਂ ਇਲਾਵਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਇਹ ਵੀ ਮਕਸਦ ਹੈ ਕਿ ਜਿਹੜੇ ਵੀ ਸਾਡੇ ਬਠਿੰਡੇ ਸ਼ਹਿਰ ਦੇ ਵਾਸੀਆਂ ਨੂੰ ਇਲੈਕਟ੍ਰੀਸਿਟੀ ਦੀ ਫਲਕਚੁਏਸ਼ਨ 'ਚ ਦਿੱਕਤ ਆ ਰਹੀ ਹੈ ਜਾਂ ਆ ਰਹੀ ਸੀਗੀ ਪਿਛਲੇ ਕਈ ਮਹੀਨਿਆਂ ਤੋਂ, ਇਹ ਸਾਡੇ ਭਗਵੰਤ ਮਾਨ ਜੀ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਅਸੀਂ ਬਹੁਤ ਦੇਰ ਤੋਂ ਉਹਨਾਂ ਨਾਲ ਇਨ ਟੱਚ ਸੀਗੇ। ਹੁਣ ਉਹਨਾਂ ਨੇ ਹਾਊਸ 'ਚ, ਵਿਧਾਨ ਸਭਾ 'ਚ ਇਹ ਪਾਸ ਕੀਤਾ ਤੇ ਹੁਣ ਜਲਦੀ ਜਿੰਨੇ ਵੀ ਟਰਾਂਸਫਾਰਮਰ ਅਪਗ੍ਰੇਡ ਕਰਨ ਵਾਲੇ ਹੋਣਗੇ ਜਾਂ ਰਿਪਲੇਸ ਕਰਨ ਵਾਲੇ ਹੋਣਗੇ, ਉਹਨਾਂ ਲਈ ਉਹਨਾਂ ਨੇ ਫੰਡ ਸੈਂਕਸ਼ਨ ਕਰਤਾ ਤੇ ਜਲਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸ਼ਹਿਰ ਦੇ ਵਿੱਚ ਜਮਾਂ ਹੀ ਫਲਕਚੁਏਸ਼ਨ ਦੀ ਦਿੱਕਤ ਨਾ ਆਵੇ ਤੇ ਹਰ ਇੱਕ ਸ਼ਹਿਰ ਵਾਸੀ ਨੂੰ ਅਨਇੰਟਰਪਟਡ ਬਿਜਲੀ ਮਿਲੇ। ਇਹ ਵੀ ਇਹਦਾ ਮਕਸਦ ਸੀਗਾ।
ਸਰ, ਇੱਕ ਜਾਣਕਾਰੀ ਮਿਲੀ ਹੈ ਕਿ ਕੋਈ ਲਾਲ ਸਿੰਘ ਨਗਰ ਦੇ ਵਿੱਚ ਸਟੇਡੀਅਮ ਕੋਈ ਪਾਸ ਹੋਇਆ, ਇਸ ਤਰ੍ਹਾਂ ਦਾ ਹੈ ਕੋਈ?
ਜੀ ਜੀ Sir, I am really sorry, ਮੈਨੂੰ ਇਹਦੇ ਬਾਰੇ ਹਜੇ ਨੌਲੇਜ ਨਹੀਂ ਹੈ, ਬਟ ਤੁਸੀਂ ਮੈਨੂੰ ਦੱਸਿਆ ਤਾਂ ਮੈਂ ਇਹਦੇ ਬਾਰੇ ਜ਼ਰੂਰ ਸਟੱਡੀ ਕਰਕੇ ਤੁਹਾਨੂੰ ਦੱਸੂਗਾ।
ਸਰ, ਇੱਕ ਰੋਜ਼ ਗਾਰਡਨ 'ਚ ਕੰਟੀਨ ਬਣਨ ਵਾਲੀ, ਉਹਦੇ ਬਾਰੇ ਕੀ?
ਜੀ ਸਰ, ਕੰਟੀਨ ਦਾ ਉਦਘਾਟਨ ਸਟਾਰਟ ਮੈਂ ਕੱਲ੍ਹ ਹੀ ਕਰਕੇ ਆਇਆ ਅਤੇ ਬਹੁਤ ਹੀ ਸੋਹਣੀ ਅਤੇ ਹਾਈਟੈਕ ਕੰਟੀਨ ਬਣ ਰਹੀ ਹੈ ਰੋਜ਼ ਗਾਰਡਨ ਦੇ ਵਿੱਚ ਅਤੇ ਸ਼ਹਿਰ ਵਾਸੀਆਂ ਵਾਸਤੇ ਇੱਕ ਬਹੁਤ ਹੀ ਸੋਹਣੀ ਸਹੂਲਤ ਬਣ ਰਹੀ ਹੈ।
ਰਾਈਟ।
ਮੇਰੇ ਖਿਆਲ ਨਾਲ ਢਾਈ ਕੁ ਢਾਈ ਤੋਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇਹ ਕੰਟੀਨ ਫੁੱਲੀ ਤਿਆਰ ਹੋਊਗੀ, ਫੰਕਸ਼ਨਲ ਹੋਊਗੀ ਅਤੇ ਮੇਰੇ ਹਿਸਾਬ ਨਾਲ ਇੱਕ ਬਹੁਤ ਹੀ ਵਧੀਆ ਉਪਲਬਧੀ ਹੈ ਸ਼ਹਿਰ ਵਾਸਤੇ ਕਿ ਬਹੁਤ ਹੀ ਵਧੀਆ ਲੋਕੇਸ਼ਨ 'ਤੇ ਇੱਕ ਕੰਟੀਨ ਬਣਨ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੀ ਜੋਗਰ ਪਾਰਕ ਦੇ ਵਿੱਚ ਛੋਟੀ ਜਿਹੀ ਕੰਟੀਨ ਸੀਗੀ, ਜਿਹਦੀ ਬਹੁਤ ਦੇਰ ਤੋਂ ਡਿਮਾਂਡ ਸੀਗੀ ਵੀ ਬਣੇ ਅਤੇ ਖੁੱਲ੍ਹੇ, ਉਹ ਵੀ ਜਲਦੀ ਅਸੀਂ ਖੋਲ੍ਹ ਰਹੇ ਹਾਂ। ਅਤੇ ਇਸ ਵਾਸਤੇ ਆਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਕਹੂੰਗਾ, ਇਸੇ ਸਪੀਡ ਦੇ ਨਾਲ ਸਾਡਾ ਸਾਥ ਦਿੰਦੇ ਰਹੋ ਅਤੇ ਸਾਨੂੰ ਮੋਟੀਵੇਟ ਕਰਦੇ ਰਹੋ ਕੰਮ ਕਰਨ ਲਈ। Thank you.
Thank.